ਪ੍ਰਗਤੀ ਮੈਦਾਨ ਵਾਂਗੂ ਬਾਰਾਂ ਮਹੀਨੇ ਇੱਥੇ ਟ੍ਰੇਡ ਫੇਅਰ ਚੱਲੂਗਾ। ਬਾਰਡਰ ਖੋਲ੍ਹਣਾ, ਬਾਰਡਰ ਖੁੱਲ੍ਹ ਜੇ ਪੂਰਾ ਪੰਜਾਬ ਖੁਸ਼ਹਾਲ ਹੋ ਜੇ। ਚੁਣੌਤੀ ਕਾਹਦੀ? ਮੈਂ ਕਿਹੜੀ ਪਹਿਲੀ ਇਲੈਕਸ਼ਨ ਲੜਨੀ? ਫਿਰ ਝਾੜੂ ਵਾਲਿਆਂ ਨੇ ਤੁਹਾਨੂੰ ਦੱਸਿਆ ਵੀ ਦੁਨੀਆ ਭਰ ਦਾ ਝੂਠ ਬੋਲਤਾ, ਐਸਾ ਲੋਕਾਂ ਦੇ ਦਿਮਾਗ ਦੇ ਉੱਤੇ ਗਲਬਾ ਪਾਇਆ, ਝਾੜੂ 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 ਕਰੀ ਗਏ ਲੋਕ। ਪਹਿਲਾਂ ਇਨਸਾਨ ਵੇਖ ਲਿਆ ਕਰੋ, ਨਿਸ਼ਾਨ ਵੱਲ ਬਾਅਦ ਝਾਤੀ ਮਾਰਿਆ। ਜੇ ਪੰਜਾਬ ਦੀ ਲੜਾਈ ਲੜੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ। ਤੁਸੀਂ ਮੈਨੂੰ ਇੱਕ ਕੰਮ ਦੱਸ ਦਿਓ ਵੀ ਇਹ ਫਲਾਨੇ ਮੈਂਬਰ ਪਾਰਲੀਮੈਂਟ ਨੇ ਆਹ ਕੰਮ ਕੀਤਾ, ਇੱਕ ਕੰਮ ਗਿਣਾ ਦਿਓ। ਪੱਕਾ ਇਨਫਰਾਸਟ੍ਰਕਚਰ ਬਣਾਵਾਂਗੇ। ਪਾਈਟੈਕਸ ਲੱਗਦਾ ਚਾਰ ਦਿਨ ਹਫ਼ਤੇ ਦਾ, ਕਰੋੜਾਂ ਰੁਪਏ ਇਨਫਰਾਸਟ੍ਰਕਚਰ ਦੇ ਲਾਉਂਦੇ ਆ। ਪੱਕਾ ਇਨਫਰਾਸਟ੍ਰਕਚਰ ਬਣਾ, ਪ੍ਰਗਤੀ ਮੈਦਾਨ ਵਾਂਗੂ ਬਾਰਾਂ ਮਹੀਨੇ ਇੱਥੇ ਟ੍ਰੇਡ ਫੇਅਰ ਚੱਲੂਗਾ ਅਲੱਗ-ਅਲੱਗ ਚੀਜ਼ਾਂ ਦਾ, ਤੇ ਵਪਾਰੀ ਆਊਗਾ, ਖੁਸ਼ਹਾਲੀ ਆਊਗੀ। ਬਾਕੀ ਸਾਡਾ ਏਜੰਡਾ ਬਾਰਡਰ ਖੋਲ੍ਹਣਾ ਸਭ ਤੋਂ ਮੇਨ, ਕਿਸਾਨਾਂ ਵਾਸਤੇ ਲੱਤ ਲਾਉਣੀ, ਬਾਰਡਰ ਖੋਲ੍ਹਣਾ, ਬਾਰਡਰ ਖੁੱਲ੍ਹ ਜੇ ਪੂਰਾ ਪੰਜਾਬ ਖੁਸ਼ਹਾਲ ਹੋ ਜੇ। ਤੀਹ ਕਿਲੋਮੀਟਰ ਤੇ ਲਾਹੌਰ ਆ, ਵਾਇਆ ਦੁਬਈ ਪਾਕਿਸਤਾਨ ਵਪਾਰ ਹੋ ਰਿਹਾ। ਇਹ ਤੀਹ ਕਿਲੋਮੀਟਰ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਕਰੇ ਸੈਂਟਰ ਸਰਕਾਰ, ਸਕੈਨਰ ਲਾਵੇ ਤੇ ਕੋਈ ਮਾੜੀ ਚੰਗੀ ਚੀਜ਼ ਨਾ ਆਵੇ ਤੇ ਇਹ ਬਾਰਡਰ ਖੋਲ੍ਹਿਆ ਜਾਵੇ। ਇਸ ਕਰਕੇ ਅਸੀਂ ਸਾਰੇ ਇਹ ਐਫਰਟ ਕਰਾਂਗੇ। ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੂੰਗਾ, ਤੁਹਾਨੂੰ ਪਛਤਾਉਣਾ ਨਹੀਂ ਪਊਗਾ। ਲੋਕਾਂ ਨੂੰ ਮੈਨੂੰ ਵੋਟ ਦੇ ਕੇ ਨਾ ਪਹਿਲਾਂ ਪਛਤਾਉਣਾ ਪਿਆ, ਨਾ ਗਾਂਹ ਪਛਤਾਉਣਾ ਪਊ।
ਜੋਸ਼ੀ ਸਾਹਿਬ, ਕੀ ਚੁਣੌਤੀਆਂ ਰਹਿਣਗੀਆਂ ਤੁਹਾਨੂੰ ਲੋਕ ਸਭਾ ਦਾ?
ਚੁਣੌਤੀ ਕਾਹਦੀ? ਮੈਂ ਕਿਹੜੀ ਪਹਿਲੀ ਇਲੈਕਸ਼ਨ ਲੜਨੀ ਹੈ? ਮੈਂ ਤੇ ਇੰਜ ਕਰਕੇ ਹੱਥ ਜੋੜ ਕੇ ਲੋਕਾਂ ਨੂੰ ਕਹਿਣਾ ਵੀ ਮੌਕਾ ਦੇ ਦਿਓ। ਵੇਖ ਲਿਆ ਉਹਨਾਂ ਨੇ, ਲੋਕੀ ਖੁਦ ਹੀ ਪਛਤਾਉਂਦੇ ਪਏ ਆ। ਪਹਿਲਾਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਸਾਹਿਬ ਨੇ, ਫਿਰ ਝਾੜੂ ਵਾਲਿਆਂ ਨੇ ਤੁਹਾਨੂੰ ਦੱਸਿਆ ਵੀ ਦੁਨੀਆ ਭਰ ਦਾ ਝੂਠ ਬੋਲਤਾ, ਐਸਾ ਲੋਕਾਂ ਦੇ ਦਿਮਾਗ ਦੇ ਉੱਤੇ ਗਲਬਾ ਪਾਇਆ, ਝਾੜੂ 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 ਕਰੀ ਗਏ ਲੋਕੀ। ਬੰਦਾ ਕਿਹਨੂੰ ਚੁਣਦਾ, ਕਿਹੜਾ ਚੁਣਦਾ, ਉਹ ਪਤਾ ਹੀ ਨਹੀਂ। ਅੱਜ ਦੋ ਸਾਲ ਬਾਅਦ ਵੀ ਕਈਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੈਂਡੀਡੇਟ ਕਿਹੜਾ ਚੁਣਿਆ। ਇਸੇ ਕਰਕੇ ਆਨਾ ਪਹਿਲਾਂ ਮੈਂ ਕੈਂਡੀਡੇਟ ਵੇਖ ਲਿਆ ਕਰੋ, ਪਹਿਲਾਂ ਇਨਸਾਨ ਵੇਖ ਲਿਆ ਕਰੋ, ਨਿਸ਼ਾਨ ਵੱਲ ਬਾਅਦ ਝਾਤੀ ਮਾਰਿਆ ਕਰੋ। ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਟਰੈਕ ਰਿਕਾਰਡ ਜਿਹੜਾ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਤਾ, ਅੱਜ ਤੱਕ ਕਿਸੇ ਹੋਰ ਸਰਕਾਰ ਨੇ ਕੀਤਾ? ਜੇ ਪੰਜਾਬ ਦੀ ਲੜਾਈ ਲੜੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਹੀ ਲੜੀ ਹੈ। ਇੱਕ ਸੌ ਤਿੰਨ ਸਾਲ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਲੜੀ ਹੈ। ਇਹ ਸੈਂਟਰ ਦੀ ਪਾਰਟੀ ਜਿਹੜੀ ਆ, ਭਾਵੇਂ ਉਹ ਬੀਜੇਪੀ ਆ, ਭਾਵੇਂ ਕਾਂਗਰਸ ਆ, ਝਾੜੂ ਵਾਲੇ ਤੇ ਹੁਣ ਆਏ ਆ, ਕਦੀ ਇਹਨਾਂ ਨੇ ਲੱਤ ਲਾਈ ਆ? ਇਹਨਾਂ ਨੂੰ ਹਰਿਆਣਾ ਵੀ ਉਹਨਾਂ, ਹਿਮਾਚਲ ਵੀ ਉਹਨਾਂ, ਰਾਜਸਥਾਨ ਵੀ ਉਹਨਾਂ, ਜੰਮੂ ਕਸ਼ਮੀਰ ਵੀ ਉਹਨਾਂ। ਇਹਨਾਂ ਨੂੰ ਤੇ ਡਰ ਲੱਗਦਾ ਜੇ ਪੰਜਾਬ ਵਾਸਤੇ ਕੋਈ ਗੱਲ ਕਰਤੀ, ਪੰਜਾਬ ਦੇ ਭਲੇ ਦੀ ਗੱਲ ਕਰਤੀ, ਉਹ ਸਾਡੇ ਗਲ ਪੈਣਗੇ। ਇਸ ਕਰਕੇ ਉਹਨਾਂ ਪਹਿਲਾਂ ਉੱਧਰ ਵੇਖਣਾ ਜਿੱਥੇ ਇਹਨਾਂ ਦੀਆਂ ਸਰਕਾਰਾਂ ਬਣਦੀਆਂ, ਉਸ ਤੋਂ ਬਾਅਦ ਪੰਜਾਬ ਦਾ ਭਲਾ ਸੋਚਣਗੇ। ਇਸ ਕਰਕੇ ਪੰਜਾਬ ਦਾ ਭਲਾ ਸੈਂਟਰ ਦੀਆਂ ਪਾਰਟੀਆਂ ਕੋਲ ਹੈ ਹੀ ਨਹੀਂ। ਉਹ ਤੇ ਅੰਗਰੇਜ਼ਾਂ ਵਾਂਗੂ ਰਾਜ ਕਰਨ ਆਉਂਦੇ ਆ।
ਜਿਸ ਤਰ੍ਹਾਂ ਅੰਗਰੇਜ਼ ਇੰਗਲੈਂਡ ਤੋਂ ਆਏ ਸੀ, ਦਿੱਲੀ ਵਾਲੇ ਇੱਥੋਂ ਆਉਂਦੇ ਆ। ਇਸ ਕਰਕੇ ਮੈਂ ਬਹੁਤ ਧੰਨਵਾਦੀ ਹਾਂ ਸ਼੍ਰੋਮਣੀ ਅਕਾਲੀ ਦਲ ਦਾ, ਆਪਣੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ। ਤੇ ਮੈਂ ਇਹ ਵੋਟਰਾਂ ਨੂੰ ਇਹ ਕਹੂੰਗਾ ਤੇ ਹੁਣ ਤੁਹਾਡੇ ਹੱਥ 'ਚ ਗੇਂਦ ਆ। ਬਟਨ ਦੱਬਣ ਤੋਂ ਪਹਿਲਾਂ ਸੋਚਿਓ, ਬਟਨ ਇੰਜ ਕਰਕੇ ਕਰੀ ਜਾਂਦਾ, ਟੀ ਹੋ ਜਾਂਦਾ, ਪੰਜ ਸੈਕਿੰਡ ਲੱਗਦੇ ਆ ਸਿਰਫ, ਵੋਟ ਪੈ ਜਾਂਦੀ ਆ। ਉਸ ਤੋਂ ਬਾਅਦ ਪੰਜ ਸਾਲ ਅਸੀਂ ਇੰਨੀ ਗਲਤੀ ਹੋ ਗਈ। ਪੰਜ ਸਾਲ ਬੜੇ ਲੰਬੇ ਆ, ਅਸੀਂ ਉਮਰਾਂ ਨਾ ਲੰਘਾਈਏ। ਬਟਨ ਦੱਬਦੇ ਆ, ਪੰਜ ਸਾਲ ਉਮਰ ਲੰਘ ਜਾਂਦੀ ਆ। ਬਟਨ ਦੱਬਦੇ ਆ, ਪੰਜ ਸਾਲ ਉਮਰ, ਆਪਾਂ ਉਮਰਾਂ ਹੀ ਲੰਘਾਈਆਂ। ਪਾਰਲੀਮੈਂਟ ਦੇ ਪਝੱਤਰਾਂ ਸਾਲਾਂ 'ਚ ਕਿੰਨੇ ਮੈਂ ਐਮਪੀ ਬਣੇ ਆ? ਤੀਹ ਸਾਲ ਤੇ ਭਾਟੀਆ ਸਾਹਿਬ ਦੇ ਆ, ਦਸ ਸਾਲ ਸਿੱਧੂ ਸਾਹਿਬ ਦੇ, ਦਸ ਸਾਲ ਔਜਲਾ ਸਾਹਿਬ ਦੇ, ਬਾਕੀ ਚਲੋ ਲਾ ਲਓ ਹੈਂ, ਦੋ ਤਿੰਨ ਹੋਰ ਹੋਣਗੇ। ਤੁਸੀਂ ਮੈਨੂੰ ਇੱਕ ਕੰਮ ਦੱਸ ਦਿਓ ਵੀ ਇਹ ਫਲਾਨੇ ਮੈਂਬਰ ਪਾਰਲੀਮੈਂਟ ਨੇ ਆਹ ਕੰਮ ਕੀਤਾ, ਇੱਕ ਕੰਮ ਗਿਣਾ ਦਿਓ। ਯਾਰ ਲੋਕਾਂ ਨੇ ਉਮਰਾਂ ਹੀ ਲੰਘਾਈਆਂ, ਕੰਮ ਕਿੰਨੇ ਕੀਤਾ? ਅੱਜ ਜਿਹੜੀ ਸੜਕ ਤੇ ਖਲੋ ਕੇ ਉਹ ਜੋਸ਼ੀ ਨੇ ਬਣਾਈ, ਮੈਨੂੰ ਤਾਂ ਪੰਜ ਸਾਲ ਮਿਨਿਸਟਰੀ ਦੇ ਮਿਲੇ ਆ। ਜਿੱਥੇ ਖਲੋ ਗਏ ਬਾਗ ਜੋਸ਼ੀ ਨੇ ਬਣਾਇਆ, ਆਹ ਕੰਮ ਜੋਸ਼ੀ ਨੇ ਕੀਤਾ। ਇਹਨਾਂ ਨੇ ਤਹਿਸ ਨਹਿਸ ਕੀਤਾ ਵਾ, ਮਿਊਜ਼ੀਕਲ ਫਾਊਂਟੇਨ ਲਾਏ ਸੀ, ਲੇਜ਼ਰ ਸ਼ੋ ਲਾਇਆ, ਇੱਥੋਂ ਤੱਕ ਕਿ ਬਾਰਡਰ ਤੇ ਜਾ ਕੇ ਝੰਡਾ ਲਾਤਾ, ਏਸ਼ੀਆ ਦਾ ਸਭ ਤੋਂ ਉੱਚਾ ਝੰਡਾ। ਕੰਮ ਵੀ ਕੋਈ ਔਖਾ, ਜਿੱਥੇ ਚਾਹ ਉੱਥੇ ਰਾਹ।
ਠੀਕ।